ਫਰਵਾਹੀ ਵਾਲਾ ਕਬੱਡੀ ਪਾ ਰਿਹਾ ਆ ਲਵਲੀ ਆ ਡੇਰੇ ਵਾਲਾ 3600 ਹੋਰ ਦਾ ਜੇਤੂ ਤੇ ਵਿੱਚ ਸੱਥਾਂ ਨਾਲ ਹੋਣ ਫੈਸਲੇ ਲਾਗ ਡਾਟ ਤੇ।
ਪ੍ਰਤਾਪ 2 ਮਿੰਟ ਮੈਚ ਰੋਕ ਦਿਆਂਗੇ। ਉਹਨਾਂ ਦੇ ਨਾਲ ਬਾਬਾ ਭਾਈ ਜੱਸਾ ਸਿੰਘ ਜੀ ਸ਼ੇਖਾਂ ਦੇ ਮੁਖੀ ਸੰਤ ਬਾਬਾ ਘਾਲਾ ਸਿੰਘ ਜੀ ਮੌਜੂਦਾ। ਸੰਤ ਬਾਬਾ ਘਾਲਾ ਵੀ ਜ਼ੋਰਦਾਰ ਮਾਰਦਾ ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ ਹੈ ਸੰਤ ਬਾਬਾ ਘਾਲਾ ਸਿੰਘ ਜੀ, ਉਹਨਾਂ ਦਾ ਆਸ਼ੀਰਵਾਦ ਹੈ ਮੇਰੇ ਵੀਰੋ ਪਲੇਅਰਾਂ ਨੂੰ, ਸਾਰੇ ਪਲੇਅਰਾਂ ਨੂੰ, ਸਮੁੱਚੀ ਸੰਗਤ ਨੂੰ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਇੱਥੇ ਪਹੁੰਚਣ ਤੇ। ਸਾਡੇ ਸੰਤ ਬਾਬਾ ਘਾਲਾ ਸਿੰਘ ਜੀ, ਉਹਨਾਂ ਦੇ ਨਾਲ ਉਹਨਾਂ ਦੇ ਸਮੁੱਚੇ ਸੇਵਾਦਾਰਾਂ ਦਾ ਜਿਹੜਾ ਧੰਨਵਾਦ।
ਮਹਾਂਪੁਰਸ਼ ਸੰਤ ਬਾਬਾ ਘਾਲਾ ਸਿੰਘ ਜੀ ਮੌਜੂਦਾ ਮੁਖੀ ਨਾਨਕਸਰ ਕਲੇਰਾਂ ਵਾਲੇ ਆਪਣੀ ਕਰ ਕਮਲ ਦੇ ਨਾਲ ਕਰ ਰਹੇ ਆ।
ਫੋਟੋ ਕਰਾ ਲਓ ਜੀ, ਫੋਟੋ ਕਰਾ ਲਓ।
ਦੋਨੋਂ ਟੀਮਾਂ ਦੇ ਰੱਖ ਲੈ ਫੋਟੋ ਇਕੱਠਿਆਂ ਦੀ, ਵਕਤ ਬੀਤਿਆ ਸ਼ੀਸ਼ੇ ਕਦੇ ਵਿਖਾਉਂਦੇ ਨਹੀਂ ਹੁੰਦੇ, ਯਾਦਗਾਰ ਲਈ ਸਾਂਭ ਕੇ ਰੱਖ ਲੈ। ਤੂਫਾਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ।
ਆ ਕੇ ਇਨਸਾਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ ਨੇ, ਆ ਕੇ ਇਨਸਾਨ ਚਲੇ ਜਾਂਦੇ ਨੇ। ਸੰਤ ਬਾਬਾ ਘਾਲਾ ਸਿੰਘ ਜੀ, ਉਹਨਾਂ ਦਾ ਆਸ਼ੀਰਵਾਦ ਲਈ ਬਹੁਤ ਵੱਡਾ ਮਾਣ ਜਿਹੜਾ ਪੈਦਾ ਕੀਤਾ। ਭਰ ਕੇ ਜ਼ਰੂਰ ਵੇਖਾਂਗੇ ਸਮੇਂ ਸਮੇਂ ਦੇ ਪ੍ਰਸਿੱਧ ਕਬੱਡੀ ਖਿਡਾਰੀਆਂ ਨੂੰ ਢਾਈ ਵਾਲੇ ਬੇਟ ਨੇ ਜਨਮ ਦਿੱਤਾ ਮੇਰੇ ਵੀਰੋ, ਤੇ ਉਹ ਵੇਖ ਲਾਂਗੇ ਢੰਡੋਰੀ ਵਾਲਾ ਕਹਿੰਦੇ ਨੌਲੀਆਂ ਗੋਰਾ ਦੇ ਲਈ ਕਬੱਡੀ ਪਾਉਣ ਦੇ ਲਈ ਇਹ ਲੱਗਣ ਵਾਧਾ ਹੋਇਆ। ਇਹ ਡੋਗਰ ਬਾਈ, ਇਹ ਧਿਆਨ ਤੇ ਕਬੱਡੀ ਫੇਰ ਗੋਰੇ ਦੀ ਪਈ।
ਆਓ ਸਾਹਮਣੇ ਕਹਿੰਦੇ ਬਿੱਲਾ ਚੱਕਰ ਵਾਲਾ ਕਬੱਡੀ ਪਾ ਰਿਹਾ ਹੈ, ਬਿੱਲਾ ਚੱਕਰ ਪਿੰਡ ਦਾ ਕਬੱਡੀ ਪਾ ਰਿਹਾ, ਲੱਖਾਂ ਢੰਡੋਰੀ ਵਾਲਾ ਜੀਤ ਕੋਟਲੇ ਨੂੰ ਕਹਿੰਦੇ ਜੀ।
ਰਾਮਗੜ੍ਹ ਭੁੱਲਰ ਤੇ ਚਾਂਗਲੀ, ਸੰਤ ਬਾਬਾ ਈਸਰ ਸਿੰਘ ਮੂਮਾ ਤੇ ਲੱਭਾ ਵਧਾਉਣਾ, ਹਡੂਰ ਕਾਲਾ ਤੇ ਵਿੱਕੀ ਵਾਲਾ।
ਟੀਮਾਂ ਬਈ ਤਿਆਰ ਰਹਿਣਗੀਆਂ ਇਸ ਤੋਂ ਬਾਅਦ।
ਬਾਈ ਵਜ਼ੀਰ ਵਾਲੇ ਦੀ ਟੀਮ ਨੂੰ ਬੇਨਤੀ ਹੈ 2 ਨੰਬਰ ਤੇ ਰਿਪੋਰਟ ਕਰੇ। ਆਵੇ
ਆਓ, ਮੈਂ ਬੇਨਤੀ ਕਰਦਾ ਬਾਈ ਸਾਡੇ ਗੌਰਵ ਚੀਮੇ ਨੂੰ ਟੀਮ ਦੇ ਰਹਿੰਦੇ ਖਿਡਾਰੀ ਲੈ ਕੇ ਗਰਾਊਂਡ ਦੇ ਵਿੱਚ ਆ ਜਾਵੇ। ਲੱਖੇ ਢੰਡੋਲੀ ਬਾਈ ਭੇਜ ਦੇ, ਮੈਂ ਖੇਡਾਂ ਤੋਂ ਬਾਅਦ ਆਪਾਂ ਗੱਲਾਂ ਬਾਤਾਂ ਕਰਾਂਗੇ, ਭੇਜੋ ਜੀ ਇਹਨਾਂ ਨੂੰ।
ਰਾਉਕੇ ਕੰਗਣਾ ਤੇ ਸਿਕੰਦਰਪੁਰਾ, ਰਾਮਗੜ੍ਹ ਭੁੱਲਰ ਤੇ ਚਾਂਗਲੀ, ਸੰਤ ਬਾਬਾ ਈਸ਼ਰ ਸਿੰਘ ਦਾ ਮੂਮ ਤੇ ਲੱਭਾ ਵਧਾਉਣਾ।
ਹੈਲੋ, ਲਵਲੀ ਬੇਰੇ ਵਾਲਾ ਮੇਰੇ ਵੀਰੋ ਗਰਾਊਂਡ ਦੇ ਵਿੱਚ ਆ ਰਿਹਾ। ਆ ਵੀ ਲਵਲੀ ਗਰਾਊਂਡ ਦੇ ਵਿੱਚ ਹੋਈ ਹੈ ਤੇ ਡੇਰੇ ਵਾਲੇ ਨੇ ਕਹਿੰਦੇ ਜਦੋਂ ਐਤਕੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਪਿੰਡ ਝੋਰੜਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਉਹਨਾਂ ਦਾ ਜਨਮ ਨਗਰ ਬਹੁਤ ਇਲਾਕੇ ਸਾਰੇ ਹਿੰਦੁਸਤਾਨ ਵਰਲਡ ਵਿੱਚ ਮਸ਼ਹੂਰ ਤੇ ਝੋਰੜਾ ਨਗਰ ਹੈ। ਅਸੀਂ ਇੱਥੋਂ ਦੇ ਨੌਜਵਾਨਾਂ ਨੂੰ, ਇੱਥੋਂ ਦੇ ਜਿੰਨੇ ਵੀ ਖੇਡਣ ਵਾਲੇ ਜਾਂ ਪ੍ਰਬੰਧਕ, ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੂੰ ਬੇਨਤੀ ਕਰਦੇ ਹਾਂ ਬਈ ਜਵਾਨੋ, ਆਪਾਂ ਨਸ਼ਿਆਂ ਤੋਂ ਬਚਣਾ, ਇਸ ਪਾਸੇ ਲੱਗਣਾ। ਦੇਖੋ, ਜਿਹੜੇ ਬੰਦੇ ਚੰਗਾ ਖੇਡਦੇ ਆ ਉਹਨਾਂ ਨੂੰ ਇਨਾਮ ਵੀ ਕਿੰਨੇ ਕਿੰਨੇ ਮਿਲਦੇ ਆ। ਬਾਕੀ ਜਿਹੜੇ ਸਾਡੇ ਇੱਥੋਂ ਦੇ ਬਹੁਤ ਹੀ ਸਤਿਕਾਰਯੋਗ ਸੱਜਣ ਹੈ, ਸਾਬਕਾ ਸਰਪੰਚ, ਆਉਣ ਵਾਲੇ ਸਰਪੰਚ, ਪਹਿਲਾਂ ਵਾਲੇ ਸਰਪੰਚ, ਮੁੱਖ ਸੰਗਤ, ਸਾਰਿਆਂ ਨੂੰ ਦਾਸ ਤਹਿ ਦਿਲੋਂ ਧੰਨਵਾਦ ਕਰਦਾ। ਅਸੀਂ ਕਿਸੇ ਇੱਕ ਦੇ ਨਹੀਂ, ਇਸ ਸਾਰੇ ਨਗਰ ਦੇ ਆ। ਸਾਡੇ ਮਨ ਵਿੱਚ ਇੱਕ ਬਲਬਲਾ ਬਣਿਆ, ਉਹ ਅਸੀਂ ਹੁਣ ਕਹਿਣ ਲੱਗੇ ਆ। ਅੱਗੇ ਸੋਚਣਾ ਤੁਸੀਂ ਐ। ਮੂਹਰੇ ਆਉਂਦੀਆਂ ਸਰਪੰਚੀ ਦੀਆਂ ਵੋਟਾਂ, ਉਹ ਵੋਟਾਂ ਦੀ ਗੱਲ ਮੈਂ ਕਿਉਂ ਕਰਨ ਲੱਗਿਆ? ਇਹ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਾ ਨਗਰ ਵਾ ਤੇ 5 ਲੱਖ ਰੁਪਈਆ ਸਰਕਾਰ ਨੇ ਕਿਹਾ ਹੈ, ਅਸੀਂ ਉਹਨਾਂ ਨੂੰ ਇਨਾਮ ਦੇਵਾਂਗੇ ਜਿਹੜੇ ਸਰਬਸੰਮਤੀ ਨਾਲ ਸਰਪੰਚ ਚੁਣਨਗੇ, ਤੇ 5 ਲੱਖ ਰੁਪਈਆ ਦਾਸ ਸੰਗਤਾਂ ਵੱਲੋਂ ਦੇਵੇਗਾ ਜੇ ਸਰਬਸੰਮਤੀ ਨਾਲ ਚੁਣਨਗੇ। 10 ਲੱਖ ਹੋ ਗਿਆ ਤੁਹਾਨੂੰ। ਹੁਣ ਸੋਚਣਾ ਤੁਸੀਂ ਹੈ, ਵਿਚਾਰਨਾ ਤੁਸੀਂ ਹੈ। ਸਾਡੇ ਮਨ ਵਿੱਚ ਬਹੁਤ ਬਲਬਲੇ ਆ ਇਸ ਪਿੰਡ ਦੇ ਵਿੱਚ ਕੰਮ ਕਰਨ ਦੇ, ਪਰ ਕੰਮ ਹੋ ਨਹੀਂ ਰਹੇ ਜਿਵੇਂ ਕਰਨੇ ਚਾਹੀਦੇ ਆ। ਇਸ ਲਈ ਅਸੀਂ ਬੇਨਤੀ ਕੀਤੀ ਹੈ, ਜੋ ਮਨ 'ਚ ਬਾਬਾ ਜੀ ਨੇ ਕੁਹਾਇਆ ਉਹ ਅਸੀਂ ਕਹਿ ਦਿੱਤਾ। ਇਸ ਲਈ ਅਸੀਂ ਸਾਰਿਆਂ ਦਾ ਫੇਰ ਤਹਿ ਦਿਲੋਂ ਇੱਥੋਂ ਦੇ ਪਤਵੰਤੇ ਸੱਜਣਾਂ ਦਾ, ਸਾਰੇ ਨਗਰ ਦਾ, ਸਾਡੇ ਪਹਿਲਵਾਨਾਂ ਦਾ, ਦੂਰੋਂ ਨੇੜੋਂ ਆਇਆਂ ਦਾ, ਇੱਥੋਂ ਦੇ ਪ੍ਰਬੰਧਕਾਂ ਦਾ ਦਾਸ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਧੂ ਦਾ ਪੇਂਡੂ ਮੇਰੇ ਵੀਰੋ ਕਬੱਡੀ ਕਬੱਡੀ ਕਰ ਰਿਹਾ ਹੈ। ਆਹ ਜਾਫੀ ਦੇ ਕਹਿੰਦੇ ਇਸ ਸਾਲ ਚਰਚੇ ਮਲੇਸ਼ੀਆ ਦੇ ਖੇਡ ਮੈਦਾਨਾਂ ਦੇ ਵਿੱਚ ਵੀ ਹੋਇਆ। ਇੱਕ ਵਾਰੀ ਬਿੱਲੇ ਦੇ ਨਾਲ ਤੇ ਤਾੜੀਆਂ ਤੇ ਮਾਰ ਗਏ, ਪਰ ਨੰਬਰ ਜਿਹੜਾ ਧਾਵੀ ਦੇ ਲਈ ਜੁੜਿਆ। ਤੇ ਸੁੱਖਾ ਝੋਰੜ ਕਹਿੰਦੇ ਵੀ ਗੋਰੇ ਦਾ ਹਰ ਇੱਕ ਜੱਫਾ 500 ਦਾ। ਇਹ ਵੀ ਗੋਰਿਆਂ ਤੇਰੇ ਝੋਕੇ ਛੱਕਿਆਂ ਦੇ ਵੀ ਪੈਸੇ ਲੱਗਦੇ ਰਹੇ ਆ ਤੇ ਤੇਰੇ ਅੱਜ ਜੱਫਿਆਂ ਦੇ ਵੀ ਪੈਸੇ ਲੱਗਦੇ ਆ। ਇੱਕ ਖਿਡਾਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਕਹਿੰਦੇ ਬੇਰੇ ਪਿੰਡ ਤੋਂ ਦੂਰ ਹੋਇਆ, ਪਰ ਆ ਭੀਮ ਦੀਆਂ ਆਓ ਸਾਹਮਣੇ ਕਹਿੰਦੇ ਦੁੱਬੜੀ ਵਾਲਾ ਭੀਮ ਕਬੱਡੀ ਦੇ ਵਿੱਚ ਪ੍ਰਸਿੱਧ ਹੋਇਆ ਹੈ। ਅਵਤਾਰ ਮੱਲਾ ਕੈਨੇਡਾ ਵੱਡਾ ਵੀਰ ਆਪ ਚੱਲ ਕੇ ਅੱਜ ਵੱਡੇ ਮੇਲੇ ਤੇ ਪੁੱਜਾ ਆਇਆ ਹੈ ਤੇ ਪ੍ਰਬੰਧਕੀ ਕਮੇਟੀ ਦੇ ਲਈ 5100 ਦੇ ਜੋ 51,000 ਦੀ ਨਗਦ ਰਾਸ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਜ਼ਿਲ੍ਹੇ ਬਰਨਾਲੇ ਦੇ ਧੌਲੇ ਪਿੰਡ ਦੇ ਦਵਿੰਦਰ ਭੀਰੂ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ ਤੇ ਸਾਡੇ ਅਵਤਾਰ ਮੱਲੇ ਦਾ ਧੰਨਵਾਦ ਹੈ। ਔਰ ਕਹਿੰਦੇ ਫਰਵਾਹੀ ਵਾਲਾ ਕਬੱਡੀ ਪਾ ਰਿਹਾ ਆ, ਲਵਲੀ ਆ ਡੇਰੇ ਵਾਲਾ 3600 ਹੋਰ ਦਾ ਜੇਤੂ ਤੇ ਵਿੱਚ ਸੱਥਾਂ ਨਾ ਹੋਣ ਫੈਸਲੇ।
ਸਮਾਰਟ ਬੁਆਏ ਆਫ ਕਬੱਡੀ ਨੌਜਵਾਨ ਕਹਿੰਦੇ ਰਕੇਸ਼ ਬੱਬਰੀਆ ਬਿੱਲੇ ਲਲਤੋ ਵਾਲੇ ਨੇ ਕਹਿੰਦੇ ਮਾਨ ਦਿੱਤਾ ਹੈ। ਵੀ ਵੀਰੋ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਅਗਲੀ ਰੇਡ।
ਹੈਲੋ ਬਾਈ, ਘੁੱਦਾ ਕਲੱਬ ਫੱਲੇਵਾਲ ਪਹੁੰਚ ਗਈ ਹੈ। ਰਾਮੇ ਨੂੰ ਬੇਨਤੀ ਹੈ 2 ਨੰਬਰ 'ਚ। ਰਾਮਾ ਏ ਰੂਮੀ ਦੇ ਰਾਊਕੇ, ਕੰਗਣਾ ਤੇ ਸਿਕੰਦਰਪੁਰਾ, ਰਾਮਗੜ੍ਹ ਭੁੱਲਰ ਤੇ ਚਾਂਗਲੀ, ਸੰਤ ਬਾਬਾ ਈਸ਼ਰਦਾਸ ਮੂਮ ਤੇ ਲੱਭਾ।
ਗੋਰਾ ਗੋਰਾ ਜੇ ਜੱਫਾ ਲਾਤਾ ਤਾੜੀਆਂ ਵੱਜਣਗੀਆਂ, ਜਿਹਨੂੰ ਸਿਰੇ ਦੀ ਖੇਡ ਰਿਹਾ ਤੇ ਅੱਜ ਕੱਲ੍ਹ ਕਹਿੰਦੇ ਝੋਰੜ ਪਿੰਡ ਦਾ ਨਾਮ ਇਹਨੇ ਮਸ਼ਹੂਰ ਕਰ ਦਿੱਤਾ ਹੈ।
ਮਸ਼ਹੂਰ ਕਰ ਦਿੱਤਾ।
ਮੈਂ ਵੀ ਗੋਰਿਆ ਦੱਸ ਕੇ ਜਾਈ ਕਿੰਨਾ ਦੇ ਲਾਣੇ ਚੋਂ ਆ, ਨਾਲੇ ਆਪਾਂ ਬਾਬਾ ਜੀ ਨੂੰ ਦੱਸ ਦਿਆਂਗੇ ਵੀ ਇਹ ਫਲਾਨਿਆਂ ਦੇ ਲਾਣੇ ਚੋਂ ਹੈ। ਆਹ ਵੇਖ ਰਹੇ ਆ ਲੈ ਵੀ ਗੋਰਿਆ, ਬਾਪੂ ਦਾ ਨਾਂ ਵੀ ਦੱਸ ਦੇ ਵੀ ਕਿੰਨਾ ਦੇ ਲਾਣੇ ਚੋਂ ਹੈ ਗੱਭਰੂ।
ਹੈਗੀ ਹੈ ਰਾਮਾ ਏ।
ਮੜੀ ਖੜੀ ਇੱਕ ਮਿੰਟ। ਬਾਬਾ ਜੀ ਨੇ ਪੁੱਛਿਆ ਸੀਗਾ ਵੀ ਇਹ ਕਿੰਨਾ ਦਾ ਪੁੱਤਰਾਂ ਤੇ ਮੈਂ ਸਾਂਝਿਆ, ਮੈਂ ਕਿਹਾ ਆਪਾਂ ਪੁੱਛ ਹੀ ਲੈਨੇ ਆ, ਨਾਲੇ ਸੰਗਤ ਨੂੰ ਪਤਾ ਲੱਗ ਜਾਣਾ, ਨਾਲੇ ਜਿਹੜੇ ਨਹੀਂ ਜਾਣਦੇ ਗੋਰੇ ਨੂੰ ਉਹ ਜਾਣੂ ਹੋ ਜਾਣਗੇ। ਆਹ ਵੇਖਦੇ ਆ, ਉਹੀ ਆ, ਉਹੀ ਆ, ਉਹੀ ਆ, ਉਹੀ ਆ।
ਆਓ ਸਾਹਮਣੇ ਪ੍ਰਦੀਪ ਕੈਨੇਡਾ ਕਹਿੰਦਾ ਜੱਫਾ 1100 1100 1100 1100।
ਚੱਲਦੇ ਮੈਚ ਦੇ ਵਿੱਚ ਝੋਰੜ ਪਿੰਡ ਦੀ ਟੀਮ ਜੇਤੂ ਰਹੀ ਹੈ। ਆਓ ਜੀ ਰਾਜਵੀਰ ਸਾਹੋ ਕੇ
ਬਹੁਤ ਵਧੀਆ, ਧੰਨਵਾਦ ਹੈ ਸੰਤ ਮਹਾਂਪੁਰਸ਼ ਸੰਤ ਬਾਬਾ ਘਾਲਾ ਸਿੰਘ ਜੀ।
ਹੈਲੋ ਬਾਈ, ਰਾਮਾ ਏ ਨੂੰ ਬੇਨਤੀ ਹੈ। ਰਾਮਾ ਏ, ਰਾਮਾ ਏ ਦੀ ਟੀਮ ਬਾਈ 2 ਨੰਬਰ ਤੇ ਰਿਪੋਰਟ ਕਰੇ। ਰਾਮਾ ਏ।
ਕਦੋਂ ਹੋਵੇਗੀ? ਇੱਕ ਵਾਰੀ ਤਾੜੀਆਂ ਮਾਰ ਕੇ ਸਵਾਗਤ ਕਰਦੀ ਆਪਾਂ
ਜੀ। ਸਾਰੇ ਉਹਨਾਂ ਨੇ ਕਹਿੰਦੇ ਦੁਨੀਆ ਬਣਾਈ ਹੈ ਤੇ ਉਹਨਾਂ ਸਮਿਆਂ ਦੇ ਵਿੱਚ ਫੌਜੀ ਨੇ ਕਹਿੰਦੇ ਬੱਲੇ ਬੱਲੇ ਕਰਾਈ ਹੈ।